ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1984 ਦੇ ਵਿੱਚ ਜਿਹੜਾ ਮੌਤ ਦਾ ਤਾਂਡਵ ਜਾਂ ਗੁੰਡਾਗਰਦੀ ਇਹਨਾਂ ਅਖੌਤੀ ਖਾੜਕੂਆਂ ਨੇ ਕੀਤੀ ਹੈ, ਤੇ ਇਹਨਾਂ ਨੂੰ ਹੁਣ ਅੱਤਵਾਦੀ ਕਹਿਣਾ ਹੀ ਠੀਕ ਹੈ। ਇਹ ਘਟਨਾ ਤੁਹਾਨੂੰ ਮੈਂ ਸੁਣਾਉਣੀ ਹੈ। ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਵਿਸ਼ਵਨਾਥ ਤਿਵਾੜੀ, ਇਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਸ ਵਕਤ ਅਧਿਆਪਕ ਸੀ। ਉੱਘੇ ਕਵੀ ਤੇ ਉੱਘੇ ਲੇਖਕ ਤੇ ਪੰਜਾਬੀਅਤ ਦੇ ਕੱਟੜ ਮੁਦਈ ਸਨ। ਤੁਹਾਨੂੰ ਪਤਾ ਹੋਣਾ ਹੈ, ਜਿਹੜੇ ਮੌਜੂਦਾ ਐਮਪੀ ਨੇ ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ, ਇਹ ਵਿਸ਼ਵਨਾਥ ਤਿਵਾੜੀ ਉਹਨਾਂ ਦੇ ਪਿਤਾ ਨੇ, ਜਾਣੀ ਕਿ ਪ੍ਰੋਫੈਸਰ ਵਿਸ਼ਵਨਾਥ ਤਿਵਾੜੀ, ਜਿਹੜੇ ਮਨੀਸ਼ ਤਿਵਾੜੀ ਨੇ ਇਸ ਵਕਤ ਮੌਜੂਦਾ ਐਮਪੀ ਨੇ ਚੰਡੀਗੜ੍ਹ ਤੋਂ, ਉਹਨਾਂ ਦੇ ਪਿਤਾ ਨੇ। ਇਹ ਬਹੁਤ ਵਧੀਆ ਕਵੀ, ਉੱਘੇ ਲੇਖਕ ਤੇ ਪੰਜਾਬੀਅਤ ਦੇ ਕੱਟੜ ਮੁਦਈ ਨੇ। ਹਮੇਸ਼ਾ ਪੰਜਾਬੀਅਤ ਦੀ ਤੇ ਪੰਜਾਬੀ ਦੀ ਗੱਲ ਕੀਤੀ ਹੈ ਇਹਨਾਂ ਨੇ ਆਪਣੇ ਸਮੇਂ ਦੇ ਵਿੱਚ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਅਧਿਆਪਕ ਸੀ ਤੇ ਇਹਨਾਂ ਨੂੰ 3 ਅਪ੍ਰੈਲ 1984 ਨੂੰ ਇਹਨਾਂ ਦਾ ਘਰ 24 ਸੈਕਟਰ ਚੰਡੀਗੜ੍ਹ ਦੇ ਵਿੱਚ, ਜਾਣੀ ਕਿ ਇਹਨਾਂ ਦੀ ਕੋਠੀ ਦੇ ਸਾਹਮਣੇ ਇਹਨਾਂ ਦਾ ਕਤਲ ਕੀਤਾ ਗਿਆ। ਐਕਚੁਅਲੀ ਕਤਲ ਕਿਸੇ ਦਾ ਹੋਰ ਕਰਨਾ ਸੀ ਤੇ ਜਦੋਂ ਜਿਹਦਾ ਕਤਲ ਕਰਨਾ ਸੀ ਉਹ ਬੰਦਾ ਨਾ ਮਿਲਿਆ, ਤਾਂ ਇਹਨਾਂ ਨੇ, ਜਿਹੜੇ ਵਿਸ਼ਵਨਾਥ ਤਿਵਾੜੀ ਨੇ, ਉਹ ਆਪਣੇ ਘਰ ਦੇ ਸਾਹਮਣੇ, ਕੋਠੀ ਦੇ ਸਾਹਮਣੇ 24 ਸੈਕਟਰ ਦੇ ਵਿੱਚ ਸੈਰ ਕਰ ਰਹੇ ਸੀ, ਵਾਕ ਕਰ ਰਹੇ ਸੀ, ਉੱਥੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇ ਜਿਹੜੀ ਇਹ ਜ਼ਿੰਮੇਵਾਰੀ ਹੈ, ਇਹ ਕਿਹਨੇ ਲਈ ਹੈ? ਇਹਦਾ ਮੁੱਖ ਦੋਸ਼ੀ ਕੌਣ ਹੈ? ਉਹ ਹੈ SurinderSodhi, ਜਿਹਨੂੰ ਭਿੰਡਰਾਂਵਾਲੇ ਦੀ ਸੱਜੀ ਬਾਂਹ ਕਿਹਾ ਜਾਂਦਾ ਸੀ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਨ੍ਹਾਂ ਨੇ ਜੂਨ 84 ਦੇ ਵਿੱਚ ਇਹ ਕਤਲੇਆਮ ਕੀਤਾ ਹੈ, ਨਿਹੱਥੇ ਲੋਕਾਂ ਤੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ, ਤੇ ਇਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਤੁਸੀਂ ਆਪ ਅੰਦਾਜ਼ਾ ਲਾਉਣਾ ਹੈ। ਤੇ ਜਿਹੜੇ ਭਿੰਡਰਾਂਵਾਲੇ ਦੇ ਸੱਜੀ ਬਾਂਹ ਸੋਢੀ ਨੂੰ ਸ਼ਹੀਦ ਕਹਿੰਦੇ ਨੇ, ਤੇ ਉਹਨਾਂ ਨੂੰ ਇੱਕ ਸਵਾਲ ਮੈਂ ਵੀ ਕਰਨਾ, ਤੁਸੀਂ ਵੀ ਕਰਿਓ ਵੀ ਜਿਹੜੇ VishavnathTiwari ਨੇ, ਪ੍ਰੋਫੈਸਰ ਸੀ, ਬਹੁਤ ਵਧੀਆ ਪੰਜਾਬੀ ਦੀ ਗੱਲ ਕਰਦੇ ਸੀ, ਪੰਜਾਬੀ ਅਧਿਆਪਕ ਰਹੇ ਨੇ, ਤੇ ਇਹਨਾਂ ਦਾ ਕਸੂਰ ਕੀ ਸੀਗਾ? ਔਰ ਜਿਨ੍ਹਾਂ ਨੂੰ ਇਹ ਮਾਰਨ ਵਾਸਤੇ ਗਏ ਸੀ ਸੋਢੀ ਵਰਗੇ, ਉਹ ਬੰਦਾ ਤਾਂ ਮਿਲਿਆ ਨਹੀਂ ਇਹਨਾਂ ਨੂੰ। ਤੇ ਇੱਕ ਆਪਣੇ ਘਰ ਦੇ ਮੂਹਰੇ ਵਾਕ ਕਰ ਰਹੇ, ਸੈਰ ਕਰ ਰਹੇ ਇੱਕ ਪ੍ਰੋਫੈਸਰ ਨੂੰ ਗੋਲੀਆਂ ਮਾਰ ਕੇ ਮਾਰ ਦੇਣਾ, ਇਹ ਕਿੰਨੀ ਕੁ ਬਹਾਦਰੀ ਹੈ? ਤੇ ਜਦੋਂ ਇਹ ਮੈਨੂੰ ਪਤਾ ਲੱਗਦਾ ਹੈ, ਉੱਥੋਂ ਦੇ ਜਿਹੜੇ ਬਸ਼ਿੰਦੇ ਲੋਕ ਨੇ, ਹੁਣ ਇਹ ਕਹਿੰਦੇ ਨੇ, ਉਹਨਾਂ ਦੇ ਸਾਥੀ ਵੀ ਹਲੇ ਹੈਗੇ ਆ ਕੁਝ, ਉਹ ਕਹਿੰਦੇ ਇਹ ਹਿੰਦੂ ਹੈ ਤੇ ਇਸ ਕਰਕੇ ਇਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਕਿਉਂਕਿ ਜਿਹਨੂੰ ਮਾਰਨਾ ਸੀ ਇਹਨਾਂ ਨੇ ਉਹ ਵੀ ਹਿੰਦੂ ਸੀ, ਉਹ ਬੰਦਾ ਕੋਈ ਹੋਰ ਸੀ। ਤੇ ਬਸ ਇਹ ਡਿੱਕੇ ਚੜ੍ਹ ਗਏ ਤੇ ਗੋਲੀਆਂ ਮਾਰ ਕੇ ਮਾਰ ਦਿੱਤਾ। ਜਿਹੜੇ ਪੰਜਾਬ ਦੇ ਲੋਕ ਅੱਜ ਇਹਨਾਂ ਗੁੰਡਾਗਰਦੀ ਕਰਨ ਵਾਲਿਆਂ ਨੂੰ ਸ਼ਹੀਦ ਕਹਿੰਦੇ ਨੇ, ਸਿੱਖ ਅਜਾਇਬ ਘਰ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਅੰਮ੍ਰਿਤਸਰ ਸਾਹਿਬ ਵਿਖੇ, ਕੀ ਸਮਝ ਕੇ ਇਹਨਾਂ ਦੀਆਂ ਫੋਟੋਆਂ ਉਹ ਦਰਬਾਰ ਸਾਹਿਬ ਅਜਾਇਬ ਘਰ ਦੇ ਵਿੱਚ ਲਾਈਆਂ ਨੇ? ਜਿਹੜੇ ਬੰਦੇ ਪੰਜਾਬੀਅਤ ਦੇ ਕੱਟੜ ਫੈਨ ਸੀ, ਪੰਜਾਬੀਅਤ ਦੀ ਗੱਲ ਕਰਦੇ ਸੀ, ਪੰਜਾਬੀ ਦੇ ਕਵੀ, ਪੰਜਾਬੀ ਦੇ ਲੇਖਕ ਸੀ, ਤੇ ਜੇ ਉਹਨਾਂ ਲੋਕਾਂ ਨੂੰ ਉਸ ਵਕਤ ਗੋਲੀਆਂ ਮਾਰ ਕੇ ਮਾਰਿਆ, ਹੁਣ ਤੁਸੀਂ ਦੱਸੋ ਵੀ ਇਹ ਬੰਦੇ ਕਿੰਨੇ ਕੁ ਭਲੇ ਮਾਨਸ ਸੀ ਸੋਢੀ ਵਰਗੇ ਜਿਨ੍ਹਾਂ ਨੇ ਕਤਲ ਕੀਤਾ। ਮੈਂ ਬਹੁਤ ਵਾਰੀ ਜਦੋਂ ਮੈਨੂੰ ਕਿਸੇ ਸੱਜਣ ਦਾ ਫੋਨ ਆਉਂਦਾ, ਉਹ ਕਹਿਣਗੇ ਜਿਹੜੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਤੇ ਉਹਨਾਂ ਦੀ ਗੱਲਬਾਤ ਸੁਣੀ ਜਾਵੇ, ਉਹਨਾਂ ਦੇ ਕੋਲੋਂ ਕੁਝ ਸਿੱਖਿਆ ਜਾਵੇ। ਤੇ ਇਹਨਾਂ ਮਾਂ ਦੇ ਪੁੱਤਾਂ ਨੇ ਜਿਹੜੇ ਕਹਿੰਦੇ ਸੀ ਗੁਰਮੁਖੀ ਲਿਪੀ ਬੋਲੋ, ਗੁਰਮੁਖੀ ਲਿਪੀ ਦੇ ਵਿੱਚ ਲਿਖੋ ਤੁਸੀਂ, ਤੇ ਉਹਨਾਂ ਨੇ ਇੱਕ ਪੰਜਾਬੀ ਦੇ ਪ੍ਰੋਫੈਸਰ ਨੂੰ ਮਾਰ ਦਿੱਤਾ ਗੋਲੀਆਂ ਮਾਰ ਕੇ, ਉਹ ਵੀ ਨਿਹੱਥੇ ਨੂੰ, ਜਿਹਦਾ ਕਸੂਰ ਕੋਈ ਨਹੀਂ ਸੀ। ਤੇ ਜੇ ਕੋਈ ਭਿੰਡਰਾਂਵਾਲੇ ਦਾ ਚਮਚਾ ਜਾਂ ਜਿਹੜੇ SurinderSodhi ਨੂੰ ਸ਼ਹੀਦ ਕਹਿੰਦੇ ਨੇ, ਜੇ ਕਿਤੇ ਉਹ ਇਹ ਮੇਰੀ ਵੀਡੀਓ ਨੂੰ ਸੁਣਨਗੇ ਤਾਂ ਉਹ ਕਮੈਂਟ ਵਿੱਚ ਲਿਖਿਓ ਵੀ ਇੱਕ ਪ੍ਰੋਫੈਸਰ ਨੂੰ ਮਾਰਨਾ ਕਿੱਡੀ ਕੁ ਬਹਾਦਰੀ ਹੈ, ਉਹ ਵੀ ਨਿਹੱਥੇ ਨੂੰ, ਬਿਨਾਂ ਕਸੂਰ ਤੋਂ।
ਇਹ ਵੀਡੀਓ ਮੈਂ ਤਾਂ ਪਾਈ ਹੈ ਕਿਉਂਕਿ ਬਹੁਤੇ ਲੋਕ ਢੰਡੋਰਾ ਪਿੱਟਦੇ ਨੇ ਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ, ਪੰਜਾਬੀ ਸਾਡੀ ਭਾਸ਼ਾ ਹੈ, ਸਾਡੀ ਮਾਂ ਬੋਲੀ ਹੈ, ਇੱਦਾਂ ਢੰਡੋਰਾ ਪਿੱਟਦੇ ਆ। ਪਰ ਜੇ ਤੁਸੀਂ ਇੱਕ ਪੰਜਾਬੀ ਮਾਂ ਬੋਲੀ ਦੇ ਪ੍ਰੋਫੈਸਰ ਨੂੰ ਮਾਰਿਆ ਤਾਂ ਲੱਖ ਲਾਹਨਤ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।